ਭੁੱਖੇ ਬੈਠੇ ਅਸੀਂ, ਧਿਆਏ ਬੈਠੇ ਰਹੀਏ, ਨਾ ਬੈਠੇ ਰਹੀਏ, ਉਹ ਸਾਡੀ ਸਿਰਦਰਦੀ।
ਹੂੰ।
ਪਿਲਸਣ ਦੇ ਆਸਰੇ ਬਚਿਆ ਨਹੀਂ ਜਾਂਦਾ। ਦੁੱਧ ਲਿਆਵਾਂ, ਖੰਡ ਪੱਤੀ ਲਿਆਵਾਂ, ਮੈਂ ਸਬਜ਼ੀ ਲਿਆਵਾਂ, ਕਿਹੜੀ ਚੀਜ਼ ਲਿਆਵਾਂ?
ਹੂੰ।
ਪਾਉਣ ਨੂੰ ਵੀ ਸਾਨੂੰ ਚਾਹੀਦਾ ਹੈ ਵੀ ਅਸੀਂ ਪਾਈਏ ਕੀ ਤੇ ਖਾਈਏ ਕੀ, ਕੀ ਖਾਈਏ?
ਹੂੰ। ਹਾਂ।
ਵੋਟਾਂ ਆਉਣਗੀਆਂ, ਸਾਨੂੰ ਅੰਦਰੋਂ ਖੁੱਡਾਂ ਚੋਂ ਕੱਢ ਕੇ ਲਿਜਾਣਗੇ।
ਹਾਂ।
ਉਹ ਜਦੋਂ ਟਾਈਮ ਲੰਘ ਗਿਆ, ਫੇਰ ਨਹੀਂ ਸਾਨੂੰ ਕੋਈ ਪੁੱਛਦਾ ਹੈਗਾ। ਪਹਿਲਾਂ ਸਾਨੂੰ ਆਖਦੇ ਕਿ ਤੈਨੂੰ ਪਾ ਦਾਂਗੇ, ਕਰ ਦਾਂਗੇ, ਸਾਨੂੰ ਮਤਲਬ ਸਾਰਾ ਕੁਝ ਦੇਵਾਂਗੇ। ਜੇ ਟਾਈਮ ਲੰਘ ਗਿਆ ਉਦੋਂ ਨਹੀਂ ਸਾਨੂੰ ਕੋਈ ਵੀ ਇੰਨਾ ਭੱਜਣਾ ਤੇ ਨਹੀਂ ਹੁੰਦੀ ਹੁਣ।
ਹੂੰ।
ਵੀ ਇੰਨੀ ਸਾਂਭ ਸੰਭਾਈ ਨਹੀਂ ਹੁੰਦੀ, ਟੱਟੀ ਪਿਸ਼ਾਬ ਤਾਂ ਮੰਜੇ ਤੇ ਕਰਦਾ। ਮੈਂ ਦੱਸ ਕੀ ਕਰਾਂ, ਮੈਂ ਕਿੱਧਰ ਜਾਵਾਂ? ਕੋਈ ਮੇਰਾ ਕੋਈ ਰਿਸ਼ਤੇਦਾਰ ਵੀ ਨਹੀਂ ਲਾਗਾ ਮੇਰਾ, ਬਾਂਹ ਨਹੀਂ ਹੁਣ ਫੜਦਾ, ਕੋਈ ਨਹੀਂ ਫੜਦਾ ਹੈਗਾ। ਅਜੇ ਕੋਈ ਨਹੀਂ ਸਾਡੇ ਕੋਲ ਆਇਆ ਜੀ, ਕੋਈ ਨਹੀਂ ਆਇਆ ਜੀ।
ਹੂੰ।
ਤਾਂ ਬਸ ਸਾਡੇ ਆ ਤੁਸੀਂ ਆਏ ਜੇ ਪਹਿਲੀ ਵਾਰ, ਸਾਡੇ ਕੋਲ ਕੋਈ ਨਹੀਂ ਆਇਆ। ਵੀ ਮੈਂ ਜਨਾਨੀ, ਮੇਰੇ ਮਗਰ ਕੋਈ ਆਉਂਦਾ ਨਹੀਂ ਗਾ। ਆ ਮੁੰਡਾ ਹੈਗਾ, ਇਹਨੇ ਵਿਚਾਰੇ ਨੇ ਭੱਜ ਨੱਸ ਕੀਤੀ ਹੈ ਤੇ ਚੱਲ ਸਾਡਾ ਚੱਲ ਇੰਨੇ ਨਾਲ ਸਾਡਾ ਹੌਲ ਹੰਗਾਲਾ ਹੋ ਜੇ, ਚੱਲ ਇੰਨਾ ਹੀ ਬੜਾ। ਜੇ ਜ਼ਿੰਦਗੀ ਤਾਂ ਸੌਖੀ ਹੁੰਦਾ ਹੈਗੀ ਜਿਹੜੀ ਕੋਈ ਦੋ ਸਾਲ ਹੈਗੀ ਆ।
ਦੋਸਤੋ, ਸਾਡਾ ਕਿਰਤੀ ਮਜ਼ਦੂਰ, ਜਦੋਂ ਕਿਰਤੀ ਮਜ਼ਦੂਰ ਦੀ ਗੱਲ ਕਰਦੇ ਹਾਂ ਤਾਂ ਹਮੇਸ਼ਾ ਹੀ ਉਸ ਕਿਰਤੀ ਮਜ਼ਦੂਰ ਨੂੰ ਇਹ ਹੁੰਦਾ ਕਿ ਮੇਰਾ ਪਰਿਵਾਰ ਸੁੱਖੀ ਸਾਂਦੀ ਰਹੇ, ਮੇਰੇ ਬੱਚੇ ਸੁੱਖੀ ਸਾਂਦੀ ਰਹਿਣ ਅਤੇ ਘਰ ਦਾ ਗੁਜ਼ਾਰਾ ਜਿਹੜਾ ਉਹ ਠੀਕ ਚੱਲਦਾ ਰਹੇ। ਪਰ ਹਮੇਸ਼ਾ ਹੀ ਮਜ਼ਦੂਰ ਆ ਜਿਹੜਾ ਉਹ ਤੰਗੀਆਂ ਤੁਰਸ਼ੀਆਂ ਦੇ ਨਾਲ ਜੂਝਦਾ ਹੋਇਆ ਵੀ ਆਪਣੀ ਜ਼ਿੰਦਗੀ ਨੂੰ ਸਰ ਕਰਨ ਦੇ ਲਈ ਆ ਜਿਹੜਾ ਉਹ ਹਮੇਸ਼ਾ ਅੱਗੇ ਲੱਗਿਆ ਰਹਿੰਦਾ ਔਰ ਹਮੇਸ਼ਾ ਦੁੱਖਾਂ ਤਕਲੀਫਾਂ ਤੋਂ ਲੰਘਦਾ ਹੋਇਆ ਆਪਣੇ ਪਰਿਵਾਰ ਨੂੰ ਪਾਲਣ ਦੇ ਲਈ, ਆਪਣੇ ਮਾਂ ਪਿਓ ਨੂੰ ਪਾਲਣ ਦੇ ਲਈ, ਆਪਣੇ ਬੱਚਿਆਂ ਨੂੰ ਪਾਲਣ ਦੇ ਲਈ ਹਮੇਸ਼ਾ ਹੀ ਜਿਹੜਾ ਉਹ ਮਿਹਨਤ ਦੇ ਵਿੱਚ ਲੱਗਿਆ ਰਹਿੰਦਾ। ਪਰ ਕਿਤੇ ਨਾ ਕਿਤੇ ਘਟਨਾਵਾਂ ਕੁਦਰਤੀ ਇਸ ਤਰ੍ਹਾਂ ਦੀਆਂ ਹੋ ਜਾਂਦੀਆਂ ਕਿ ਪਰਿਵਾਰ ਦੇ ਵਿੱਚ ਇੱਕ ਹੀ ਜੀਅ ਆ ਜਿਹੜਾ ਉਹ ਕਮਾਉਣ ਵਾਲਾ ਹੁੰਦਾ ਅਤੇ ਕੁਦਰਤ ਦਾ ਕਹਿਰ ਐਸਾ ਪੈਂਦਾ ਕਿ ਉਸ ਜੀਅ ਨੂੰ ਆ ਜਿਹੜਾ ਉਹ ਕੁਦਰਤ ਆਪਦੇ ਕੋਲੇ ਲੈ ਜਾਂਦੀ ਹੈ। ਕਹਿਣ ਦਾ ਭਾਵ ਕਿ ਉਸ ਜੀਅ ਦੀ ਹੈ ਜਿਹੜੀ ਉਹ ਮੌਤ ਹੋ ਜਾਂਦੀ ਹੈ। ਔਰ ਅੱਜ ਇਸ ਟਾਈਮ ਅਸੀਂ ਪਿੰਡ ਰਾਣੀ ਵਾਲੇ ਦੇ ਵਿੱਚ ਬੈਠੇ ਹੋਏ ਹਾਂ, ਜਿਹੜਾ ਸ਼੍ਰੀ ਮੁਕਤਸਰ ਸਾਹਿਬ ਦਾ ਇਹ ਪਿੰਡ ਆ। ਔਰ ਅੱਜ ਇੱਕ ਅਜਿਹੇ ਮਾਂ ਪਿਓ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਵਾਂਗੇ ਜਿਨ੍ਹਾਂ ਦੀ ਉਮਰ ਤੋਂ ਪਹਿਲਾਂ ਹੀ ਜਵਾਨੀ ਭਰ ਦੇ ਵਿੱਚ ਉਹਨਾਂ ਦਾ ਇੱਕ ਲੜਕਾ ਜਿਹੜਾ ਉਹ ਉਹਨਾਂ ਤੋਂ ਵਿਛੜ ਜਾਂਦਾ ਔਰ ਪਰਿਵਾਰ ਦੇ ਕੀ ਹਾਲਾਤ ਨੇ, ਸਾਰੀ ਗੱਲਬਾਤ ਤੁਹਾਡੇ ਨਾਲ ਕਰਾਵਾਂਗੇ। ਸਾਡੇ ਨਾਲ ਮਾਤਾ ਜੀ ਹੋਣੀ ਮੌਜੂਦ ਆ, ਬਾਪੂ ਜੀ ਮੌਜੂਦ ਆ। ਘਰ ਦੇ ਹਾਲਾਤ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬੀਬੀ, ਇਹ ਦੱਸੋ ਵੀ ਅ, ਪਰਿਵਾਰ ਦੇ ਵਿੱਚ ਕਿੰਨੇ ਜੀ ਸੀਗੇ ਤੁਸੀਂ ਪਹਿਲਾਂ?
ਅਸੀਂ ਚਾਰ ਬੱਚੇ ਸੀ, ਇੱਕ ਕਾਕਾ ਮੇਰਾ ਪੂਰਾ ਹੋ ਗਿਆ, ਦੋਵੇਂ ਜੀ ਅਸੀਂ।
ਹੂੰ। ਹੂੰ। ਅੱਛਾ।
ਹਾਂਜੀ।
ਹੂੰ।
ਕਾਕਾ ਪੂਰੇ ਚੌਥਾ ਸਾਲ ਹੋ ਗਿਆ।
ਅੱਛਾ।
ਉਹ ਤੋਂ ਬਾਅਦ ਚ ਵੀ ਸਾਡਾ ਕੰਮ ਥੱਲੇ ਹੀ ਡਿੱਗ ਪਿਆ।
ਹੂੰ।
ਸਾਡੀ ਕੋਈ ਪੁੱਛ ਦੱਸ ਨਹੀਂ ਕਰਦਾ।
ਅਸੀਂ ਬਹੁਤ ਦੁਖੀ ਹੋ ਗਏ। ਬੱਚੇ ਲੈ ਕੇ ਚੜੀ ਗਈ, ਬੱਚੇ ਨੂੰ ਖਾਣ ਨੂੰ ਨਹੀਂ ਮਿਲਦਾ।
ਹੂੰ।
ਤੇ ਮੈਂ ਬਹੁਤ ਦੁਖੀ, ਬੱਚੇ ਨੂੰ ਛੱਡ ਕੇ, ਬੱਚੇ ਇੱਕ ਮੇਰੇ ਕੋਲ ਆ ਵੱਡਾ, ਇੱਕ ਪੰਜਾਂ ਸਾਲਾਂ ਦਾ ਲੈ ਗਈ ਆ, ਇੱਕ ਸੱਤਾਂ ਸਾਲਾਂ ਦਾ ਲੈ ਗਈ ਆ, ਇੱਕ ਗੁੱਡੀ ਆ ਪੰਦਰਾਂ ਸਾਲਾਂ ਦੀ, ਉਹਦੇ ਕੋਲ ਆ ਤੇ ਹੁਣ ਘਰਾਂ ਦਾ ਕੰਮ ਉੱਥੇ ਕਰਦੀ ਆ।
ਹੂੰ। ਅੱਛਾ। ਹੂੰ। ਹੂੰ।
ਤੇ ਸਾਡੀ ਤੇ ਪੁੱਛ ਦੱਸ ਕੋਈ ਨਹੀਂ ਕਰਦਾ, ਕੋਈ ਰਿਸ਼ਤੇਦਾਰ ਵੀ ਨਹੀਂ ਫੋਨ ਕਰਕੇ ਪੁੱਛਦਾ ਸਾਨੂੰ।
ਵੀ ਬਾਈ ਆ ਤੁਹਾਡਾ ਲੜਕਾ ਜੀ ਡੈਥ ਹੋਈ ਹੈ ਲਖਵਿੰਦਰ ਸਿੰਘ, ਇਹਨਾਂ ਨੂੰ ਕੀ ਸਮੱਸਿਆ ਕੀ ਸੀਗੀ?
ਹਾਂਜੀ। ਇਹਨਾਂ ਨੂੰ ਅਟੈਕ ਹੋਇਆ ਸੀ ਜੀ ਪਹਿਲੋਂ।
ਅੱਛਾ।
ਪਹਿਲੋਂ ਉਂਝ ਬਿਮਾਰ ਰਹਿੰਦੀ, ਸਾਡਾ ਇਲਾਜ ਨਹੀਂ ਹੋਇਆ ਇਹਦਾ।
ਹੂੰ।
ਉਹ ਤੋਂ ਬਾਅਦ ਚ ਇਹਨੂੰ ਅਟੈਕ ਹੋ ਗਿਆ।
ਅੱਛਾ।
ਅਟੈਕ ਇਹਨੂੰ ਦੱਸਿਆ ਸੀ ਵੀ ਸਾਡੇ ਦੀ ਬਿਮਾਰੀ ਨਹੀਂ ਫੜੀ ਗਈ।
ਹੂੰ। ਅੱਛਾ।
ਹਾਂਜੀ, ਗਰੀਬ ਘਰ ਸੀ।
ਅੱਛਾ।
ਗਰੀਬ ਘਰ ਸੀ ਤੇ ਭੈਣਾਂ ਭਰਾਵਾਂ ਤੋਂ ਫੜ ਕੇ ਠੱਗ ਠਮਾ ਕੇ ਲਾ ਤੇ ਉਹਦੇ ਬਾਅਦ ਚ ਸਾਡਾ ਤੇ ਮੇਰਾ ਇਲਾਜ ਨਹੀਂ, ਇਲਾਜ ਹੁਣ ਗਿਆ।
ਹੂੰ।
ਅਟੈਕ ਹੋ ਗਿਆ ਤੇ ਬੱਚੇ ਉਹਦੇ ਚਾਰ ਨੇ।
ਅੱਛਾ ਬੀਬੀ, ਤੁਹਾਡੇ ਲੜਕੇ ਕਿੰਨੇ ਸੀਗੇ?
ਬੱਚਾ ਮੇਰੇ ਇੱਕੋ ਹੀ ਸੀ, ਲੜਕਾ
ਇਹ
ਅੱਛਾ, ਇੱਕ ਹੀ ਸੀ।
ਇੱਕੋ ਹੀ ਸੀ। ਹਾਂਜੀ, ਇੱਕੋ ਹੀ ਸੀ।
ਉਹੀ ਮਤਲਬ ਉਹੀ ਪਰਿਵਾਰ ਦੇ ਵਿੱਚੋਂ ਕਮਾਉਣ ਵਾਲਾ ਸੀਗਾ।
ਉਹ ਕਮਾਉਂਦਾ ਸੀ, ਉਹ ਸਾਡੇ ਮੂੰਹ ਚੋਗਾ ਪਾਉਂਦਾ ਸੀ, ਜਾਣ ਕੇ ਹੁੰਦੇ ਸੀ, ਸਾਨੂੰ ਸਾਂਭ
ਅੱਛਾ,
ਹੂੰ।
ਕਰਨ ਵਾਲਾ ਕੋਈ ਚੀਜ਼ ਨਹੀਂ।
ਸੰਭਾਈ ਕਰਦਾ ਸੀ।
ਅੱਛਾ।
ਤੇ ਜਦੋਂ ਦਾ ਉਹ ਗਿਆ ਚ ਨਾ, ਸਾਨੂੰ ਕਿਸੇ ਰਿਸ਼ਤੇਦਾਰ ਕੇ ਭੈਣ ਭਰਾ ਨੇ ਕੋਈ ਫੋਨ ਨਹੀਂ ਕਰਕੇ ਪੁੱਛਿਆ ਵੀ ਹੈਗੇ ਜੇ ਕਿ ਨਹੀਂ ਹੈਗੇ।
ਹੂੰ।
ਚਾਰ ਸਾਲ ਹੋ ਗਏ।
ਅੱਛਾ, ਆਪਾਂ ਘਰ ਦੀ ਹਾਲਤ ਦੇਖ ਰਹੇ ਹਾਂ, ਘਰ ਦੀ ਹਾਲਤ ਬਹੁਤ ਨਾਜ਼ੁਕ ਆ, ਕਮਰਾ ਤੁਹਾਡਾ ਡਿੱਗਣ ਵਾਲਾ, ਇੱਥੇ ਤੁਸੀਂ ਚਾਦਰਾਂ ਪਾ ਕੇ ਬੈਠੇ ਆ।
ਹਾਂ। ਹਾਂਜੀ।
ਇੱਕ ਸਰਕਾਰ ਦੀ ਸਕੀਮ ਹੁੰਦੀ ਹੈਗੀ ਪ੍ਰਧਾਨ ਮੰਤਰੀ ਆਵਾਸ ਯੋਜਨਾ, ਤੁਹਾਨੂੰ ਇਹਦੇ ਬਾਰੇ ਪਤਾ ਕਿ ਹਜੇ ਪਿੰਡ ਦੇ ਵਿੱਚੋਂ ਕਿਸੇ ਸਰਪੰਚ ਨੇ, ਕਿਸੇ ਮੈਂਬਰ ਨੇ ਦੱਸਿਆ ਹੀ ਨਹੀਂ ਇਹਦੇ ਬਾਰੇ?
ਨਾ ਨਾ,
ਨਾ ਜੀ, ਮੈਂ ਵਾਧੂ ਮਿੰਨਤਾਂ ਤਰਲੇ ਕਿਤੇ ਸਾਨੂੰ ਤੱਪੜ ਲੈ ਤੇ ਮੈਨੂੰ ਕਿਸੇ ਮੈਂਬਰ ਪੰਚਾਇਤ ਨੇ ਕਿਸੇ ਨੇ ਤੱਪੜ ਵੀ ਨਹੀਂ ਲੈ ਕੇ ਦਿੱਤਾ।
ਇਹ ਤਾਂ ਪਾਣੀ
ਹੂੰ।
ਮੈਂ ਬੜੀ ਤਰਲੇ ਲੈ ਲੈ ਕੇ ਮਰ ਗਈ, ਪਰ ਉਹ ਮਾਗ ਦੇ ਮੈਂ ਭੇਜਿਆ ਹੀ ਨਹੀਂ ਵਿੱਚ ਕੱਪੜੇ। ਫਿਰ ਪਿੰਡ ਦੇ ਇੱਕ ਘਰ ਨੇ ਸਾਨੂੰ ਬਿਸਤਰਾ ਇੱਕ ਦਿੱਤਾ ਲੈ ਕੇ।
ਹੂੰ।
ਤੇ ਉਹਦੇ ਬਾਅਦ 'ਚ ਸਾਨੂੰ ਕੋਈ ਕੋਈ ਮਦਦ ਕੋਈ ਨਹੀਂ ਦਿੰਦਾ ਪਿਆ ਇਸ ਟਾਈਮ ਤੇ। ਭੁੱਖੇ ਬੈਠੇ ਅਸੀਂ, ਧਿਆਏ ਬੈਠੇ ਰਹੀਏ ਨਾ ਬੈਠੇ ਰਹੀਏ, ਉਹ ਸਾਡੀ ਸਿਰਦਰਦੀ।
ਹੂੰ।
ਹਾਂਜੀ।
ਅੱਛਾ ਬੀਬੀ, ਰਾਸ਼ਨ ਆ ਜਿਹੜਾ ਉਹ ਟਾਈਮ ਨਾਲ ਮਿਲ ਜਾਂਦਾ ਰਾਸ਼ਨ ਡੀਪੂ ਵਾਲਾ?
ਹਾਂ, ਡੀਪੂ ਵਾਲਾ ਜਦੋਂ ਰਾਸ਼ਨ ਉਦੋਂ ਸਾਨੂੰ ਮਿਲਦਾ ਹੈ।
ਕਿੰਨੀ ਕਣਕ ਆਉਂਦੀ ਹੈ ਤੁਹਾਡੀ?
ਸਾਡੀ ਕਣਕ ਜਾਂ ਬੀਪੀ ਵਾਲਾ ਕਾਟ ਆ ਤੇ ਵੀ ਅੱਗੇ ਸਾਨੂੰ ਵੀ ਆਉਂਦੀ
ਅੱਛਾ।
ਅਸੀਂ ਇੱਥੇ ਬਣੇ ਇੱਥੇ ਰਾਣੀ ਜਿਹੜੀ ਬਣਾਈ
ਜ਼ਿਆਦਾ ਆਉਂਦੀ, ਹੁਣ ਸਾਨੂੰ ਕੁਆਂਟਲ ਆਉਂਦੀ ਐ, ਐਤਕੀ ਸਾਨੂੰ ਦੋ ਗੱਟੇ ਹੀ ਆਏ।
ਹੂੰ।
ਹਾਂ, ਪਤਾ ਨਹੀਂ ਕਿੰਨੀ, ਪੰਜਾਹ ਕਿੱਲੋ ਕਿ ਸੱਠ ਕਿੱਲੋ ਇੰਨੀ ਆਈ।
ਅੱਛਾ ਅੱਛਾ, ਪੈਨਸ਼ਨ ਮਿਲ ਜਾਂਦੀ ਹੈ?
ਹਾਂਜੀ, ਪਿਲਸਣ ਹੀ ਮਿਲ ਜਾਂਦੀ ਪਿਲਸਣ।
ਇਸ ਮਿਲ
ਟਾਈਮ ਸਿਰ ਮਿਲ ਜਾਂਦੀ ਹੈ?
ਟਾਈਮੋ ਟਾਈਮ ਮਿਲ ਜੇ ਤਾਂ ਆ ਜਾਂਦੀਆਂ ਤੇ ਟਾਈਮ ਤੇ ਆ ਨਹੀਂ, ਨਹੀਂ ਆਉਂਦੀਆਂ ਤਾਂ ਹੁਣ ਐਤਕੀ ਵੀ ਲੇਟ ਆਈਆਂ, ਕਦੀ ਵੀ ਅੱਜ ਲੇਟ ਹੀ ਆਉਂਦੀਆਂ, ਟਾਈਮ ਤੇ ਤਾਂ ਆਉਂਦੀ ਨਹੀਂ ਗੀ ਪਿਲਸਣ, ਲੇਟ ਹੀ ਆਉਂਦੀਆਂ ਨੇ।
ਹੂੰ।
ਵੀ ਪੂਰੇ ਮਹੀਨੇ ਦੇ ਮਹੀਨੇ ਦੇ ਇੱਕ ਦਸ ਦਿਨ ਉੱਤੇ ਚਲੇ ਜਾਂਦੇ, ਕਦੀ ਘੱਟ ਚਲੇ ਜਾਂਦੇ, ਇਕੱਠਾ ਦਿਨਾਂ ਤੋਂ ਉੱਤੇ ਆ ਜਾਂਦੇ, ਐਵੇਂ ਕਰਕੇ ਆਉਂਦੀ।
ਹੂੰ। ਹੂੰ।
ਹਾਂਜੀ, ਪਿਲਸਣ ਦਾ ਆਸਰਾ ਕਿੰਨਾ ਕੁ ਕਰੀਏ, ਸਾਡੇ ਤੇ ਨਹੀਂ ਪਿਲਸਣ ਦੇ ਆਸਰੇ ਬਚਿਆ ਨਹੀਂ ਜਾਂਦਾ। ਦੁੱਧ ਲਿਆਵਾਂ, ਖੰਡ ਪੱਤੀ ਲਿਆਵਾਂ, ਸਬਜ਼ੀ ਲਿਆਵਾਂ, ਕਿਹੜੀ ਚੀਜ਼ ਲਿਆਵਾਂ?
ਹੂੰ।
ਪਾਉਣ ਨੂੰ ਵੀ ਸਾਨੂੰ ਚਾਹੀਦਾ ਹੈ।
ਹੂੰ।
ਵੀ ਅਸੀਂ ਪਾਈਏ ਕੀ ਤੇ ਖਾਈਏ ਕੀ, ਕੀ ਖਾਈਏ?
ਹਾਂ।
ਨਹੀਂ, ਅ, ਪਿੰਡਾਂ ਦੇ ਵਿੱਚ ਜਦੋਂ ਇਲੈਕਸ਼ਨਾਂ ਹੁੰਦੀਆਂ, ਵੋਟਾਂ ਹੁੰਦੀਆਂ, ਉਦੋਂ ਸਾਰੇ ਲੀਡਰ ਘਰਾਂ ਦੇ ਵਿੱਚ ਆਉਂਦੇ ਆ, ਕਦੇ ਉਹਨਾਂ ਨੇ ਹੈਲਪ ਕੀਤੀ ਤੁਹਾਡੀ ਵੀ ਭਾਈ ਅਸੀਂ ਘਰ ਪਾ ਦਿਆਂਗੇ?
ਹਾਂ ਹਾਂਜੀ, ਅਸੀਂ ਹੱਥ ਜੋੜਦੇ ਤਾਂ ਕਹਿੰਦੇ ਪਾ ਦਾਂਗੇ, ਤੇ ਜਦੋਂ ਟਾਈਮ ਲੰਘ ਜਾਂਦਾ ਮੁੜ ਕੇ ਸਾਨੂੰ ਪੁੱਛ ਸਾਨੂੰ ਪੁੱਛਦੇ ਨਹੀਂ, ਬੂਹੇ ਅੱਗੋਂ ਲੰਘ ਵੀ ਜਾਂਦੇ ਨੇ ਵੀ
ਕੁਛ ਨਹੀਂ ਮਗਰੋਂ।
ਹੂੰ।
ਤੁਸੀਂ ਹੈਗੇ ਜੇ ਕਿ ਨਹੀਂ ਹੈਗੇ।
ਨਹੀਂ ਹੈਗੇ ਮਾੜੇ ਜਿਹੇ ਜੋੜੇ।
ਅੱਗੋਂ ਪਿੱਛੋਂ ਹੁਣ ਵੋਟਾਂ ਆਉਣਗੀਆਂ, ਸਾਨੂੰ ਅੰਦਰੋਂ ਖੁੱਡਾਂ 'ਚੋਂ ਕੱਢ ਕੇ ਲਿਜਾਣਗੇ।
ਹਾਂ।
ਉਹ ਜਦੋਂ ਟਾਈਮ ਲੰਘ ਗਿਆ ਫਿਰ ਨਹੀਂ ਸਾਨੂੰ ਕੋਈ ਪੁੱਛਦਾ ਹੈਗਾ।
ਫੇਰ ਨਹੀਂ ਪੁੱਛਦਾ ਮਗਰੋਂ।
ਪਹਿਲਾਂ ਸਾਨੂੰ ਆਖਦੇ ਕਿ ਤੈਨੂੰ ਪਾ ਦਾਂਗੇ, ਕਰ ਦਾਂਗੇ, ਸਾਨੂੰ ਮਦਦ ਸਾਰਾ ਕੁਝ ਦੇਵਾਂਗੇ। ਜੇ ਟਾਈਮ ਲੰਘ ਜਾਂਦਾ ਉਦੋਂ ਨਹੀਂ ਸਾਨੂੰ ਕੋਈ ਪੁੱਛਦਾ ਉਦੋਂ ਬਾਅਦ।
ਮੈਂ ਵੀ ਜੀ ਕਹਿੰਦਾ ਮੁੰਡਾ ਹੀ ਵਿੱਚ ਖਲੋਗਾ
ਹੂੰ।
ਹਾਂਜੀ।
ਅੱਛਾ ਬੀਬੀ, ਹੁਣ ਫਿਰ ਇੱਕ ਮਿੰਟ ਬਾਪੂ ਜੀ, ਇੱਕ ਮਿੰਟ ਕੱਟੀ ਨਾ ਚੰਗਾ ਚੱਲੀ ਜਾਣ।
ਅਸੀਂ ਇੱਧਰੋਂ ਕੇ।
ਅੱਛਾ ਮਾਤਾ, ਹੁਣ ਫਿਰ ਘਰ ਦੇ ਵਿੱਚ ਕਮਾਈ ਦਾ ਸਾਧਨ ਕੀ ਆ?
ਹੁਣ ਕੋਈ ਨਹੀਂ, ਪਿਲਸਣ ਦਾ ਆਸਰਾ ਹੀ ਹੈ ਪੁੱਤ, ਸਾਨੂੰ ਕਾਸੇ ਦਾ ਹੀ ਆਸਰਾ ਨਹੀਂ ਹੈਗਾ। ਕੱਲੀ ਪਿਲਸਣ ਸਾਡੇ ਜੇ ਆ ਜਾਂਦੀ ਤਾਂ ਵੀ, ਤੇ ਜੇ ਵੱਡੀ ਤੋਂ ਠੱਗ ਠਮਾ ਕੇ ਲੈਂਦੇ, ਉਹ ਤੇ ਰਾਤ ਨੂੰ ਜਾਈਦਾ, ਤੜਕੇ ਅਗਲੇ ਮੰਗ ਲੈਂਦੇ, ਡਰਦੇ ਰਾਹ ਛੱਡ ਜਾਂਦੀ ਹਾਂ ਉੱਧਰਲਾ ਵੀ ਕੀ ਕਰਾਂ ਹੁਣ, ਮੈਨੂੰ ਮੰਗੂਗੀ, ਮੈਂ ਕੀ ਕਰੂੰਗੀ। ਤੇ ਤੁਰਨ ਫਿਰਨ ਵਾਲੀ ਮੈਂ ਵੀ ਥੋੜ੍ਹਾ ਬਹੁਤਾ ਹੀ ਆ, ਮੇਰੇ ਤੋਂ ਵੀ ਇੰਨਾ ਭੱਜਣਾ ਨਹੀਂ ਹੁੰਦੀ ਹੁਣ।
ਹੂੰ। ਹੂੰ।
ਵੀ ਇੰਨੀ ਸਾਂਭ ਸੰਭਾਈ ਨਹੀਂ ਹੁੰਦੀ, ਟੱਟੀ ਪਿਸ਼ਾਬ ਤਾਂ ਮੰਜੇ ਤੇ ਕਰਦਾ, ਮੈਂ ਦੱਸ ਕੀ ਕਰਾਂ, ਮੈਂ ਕਿੱਧਰ ਜਾਵਾਂ? ਕੋਈ ਮੇਰਾ ਕੋਈ ਰਿਸ਼ਤੇਦਾਰ ਵੀ ਨਹੀਂ ਲਾਗਾ ਮੇਰਾ, ਬਾਂਹ ਨਹੀਂ ਹੁਣ ਪੜਦਾ, ਕੋਈ ਨਹੀਂ ਪੜਦਾ ਹੈਗਾ।
ਹੂੰ।
ਹਾਂਜੀ।
ਲੋਕ ਤੁਹਾਡੀ ਵੀਡੀਓ ਦੇਖ ਰਹੇ ਆ, ਉਹਨਾਂ ਲੋਕਾਂ ਨੂੰ ਕੀ ਅਪੀਲ ਕਰਨਾ ਕੀ ਚਾਹੁੰਦੇ ਹੋ? ਮਤਲਬ ਕਿਸੇ ਸ- ਸਮਾਜਿਕ ਸੰਸਥਾਵਾਂ ਨੇ ਨਹੀਂ ਤੁਹਾਡੇ ਕੋਲੇ ਪਹੁੰਚ ਕੀਤੀ? ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਐਨ ਜੀ ਓ ਨੇ ਜਿਹੜੀਆਂ ਲੋਕਾਂ ਨੂੰ ਘਰ ਬਣਾ ਕੇ ਦਿੰਦੀਆਂ, ਖਾਸ ਕਰਕੇ ਬਜ਼ੁਰਗਾਂ ਦੀ ਸਹਾਇਤਾ ਕਰਦੇ, ਉਹਨਾਂ ਨੇ ਤੁਹਾਡੇ ਤੱਕ ਪਹੁੰਚ ਕੀਤੀ?
ਅਜੇ ਕੋਈ ਨਹੀਂ ਸਾਡੇ ਕੋਲ ਆਇਆ ਜੀ,
ਨਹੀਂ ਪਹੁੰਚੇ, ਪਹੁੰਚੇ ਨਹੀਂ।
ਹੂੰ।
ਕੋਈ ਨਹੀਂ ਆਇਆ ਅਜੇ ਤਾਂ। ਬਸ ਸਾਡਾ ਆ ਤੁਸੀਂ ਆਏ ਜੇ ਪਹਿਲੀ ਵਾਰ, ਸਾਡੇ ਕੋਲ ਕੋਈ ਨਹੀਂ ਆਇਆ। ਵੀ ਮੈਂ ਜਨਾਨੀ ਮੇਰੇ ਮਗਰ ਕੋਈ ਆਉਂਦਾ ਨਹੀਂ ਗਾ। ਆਹ ਮੁੰਡਾ ਹੈਗਾ, ਇਹਨੇ ਵਿਚਾਰੇ ਨੇ ਭੱਜ ਨੱਸ ਕੀਤੀ ਹੈ ਤੇ ਚੱਲ ਸਾਡਾ ਚੱਲ ਇੰਨੇ ਨਾਲ ਸਾਡਾ ਹੌਲ ਹੰਘਾਲਾ ਹੋ ਜੇ, ਚੱਲ ਇੰਨਾ ਹੀ ਬੜਾ, ਜੇ ਜ਼ਿੰਦਗੀ ਤਾਂ ਸੌਖੀ ਹੁੰਦਾ ਹੈਗੀ ਜਿਹੜੀ ਕੋਈ ਦੋ ਸਾਲ ਹੈਗੀ ਆ।
ਅੱਲਾ
ਹੂੰ।
ਹੋਰ
ਕਮਰਾ ਪੈ ਗਿਆ ਚੱਲ ਸਾਡੀ ਚਾਰ।
ਨਹੀਂ ਬੀਬੀ, ਫਿਰ ਇੱਕ ਤਾਂ ਤੁਹਾਡਾ ਕਮਰਾ ਡਿੱਗਣ ਵਾਲਾ, ਜਦੋਂ ਫਿਰ ਮੀਂਹ ਵਗੈਰਾ ਆ ਜਾਂਦਾ ਫਿਰ ਉਦੋਂ ਉਦੋਂ ਕਿਸ ਤਰ੍ਹਾਂ ਪ੍ਰਬੰਧ ਕਰਦੇ ਹੋ?
ਉਹ ਇੱਥੇ ਤੱਕ ਥੱਲੇ ਪੈ ਗਈ,
ਜਦੋਂ ਮੀਂਹ ਆ ਜਾਂਦਾ ਸੀ ਤੱਪੜ ਥੱਲੇ ਤੇ ਡੰਡਾ ਲੈ ਕੇ ਤੇ ਪਾਣੀ ਕੱਢ ਲੈਂਦੇ, ਭਿੱਜ ਜਾਂਦੇ ਹਾਂ ਤੇ ਠਰ ਜਾਂਦੇ ਹਾਂ।
ਇਹ ਥੱਲੇ ਪੈ ਗਈ।
ਤੇ ਜੇ ਸਿਆਲ ਹੋਵੇ ਤੇ ਅੱਗ ਬਾਲ ਕੇ ਸੇਕ ਲੈਂਦੇ, ਜੇ ਨਹੀਂ ਬਾਲਣ ਹੈਗਾ ਤੇ ਮਾੜਾ ਮੋਟਾ ਹੀਟਰ ਲਾ ਕੇ ਸੇਕ ਲੈਂਦੇ ਹਾਂ।
ਹੂੰ।
ਜੇ ਠਰ ਜਾਂਦੇ ਤੇ ਫਿਰ ਜੇ ਮੀਂਹ ਆਉਂਦਾ ਤੇ ਕਈ ਦਿਨ ਤਾਂ ਧੁੰਦਾਂ ਘਵੀਰ ਵੀ ਨਹੀਂ ਨਾ ਜਾਂਦੇ, ਉਦੋਂ ਭਿੱਜ ਜਾਂਦੇ, ਫਿਰ ਬੜਾ ਤਰਲਾ ਲੈਂਦੇ ਭੈਣਾਂ ਭਰਾਵਾਂ ਦਾ ਵੀ ਹੁਣ ਕੀ ਕਰੀਏ, ਹੁਣ ਕੀ ਕਰੀਏ, ਤੇ ਆਪੇ ਰੋ ਧੋ ਕੇ ਆਪੇ ਫਿਰ ਹਟ ਜਾਂਦੇ।
ਹੂੰ।
ਹੋਰ ਕੀ ਕਰੀਏ, ਨਹੀਂ ਹੈਗਾ ਕੋਲੇ ਕੁਛ ਵੀ ਤੇ ਕੀ ਕਰ, ਕਿੱਧਰ ਜਾਈਏ।
ਨਹੀਂ, ਪਿੰਡ ਦੇ ਜਿਹੜੇ ਆਸੇ-ਪਾਸੇ ਤੁਹਾਡੇ ਆਂਢ ਗੁਆਂਢ 'ਚ ਭੈਣ ਭਰਾ, ਉਹ ਕਰਦੇ ਆ ਮਦਦ ਥੋੜ੍ਹੀ ਬਹੁਤੀ?
ਉਹ ਥੋੜ੍ਹੀ ਬਹੁਤੀ ਕੋਈ ਆਟਾ ਦੇ ਜੂਗਾ, ਦੋ ਸੌ ਕੋਈ ਖੰਡ ਪੱਤੀ ਦੇ ਜੂਗਾ, ਹੋਰ ਮੈਨੂੰ ਉਹਨਾਂ ਨੇ ਕੀ ਵਿਚਾਰਿਆਂ ਨੇ ਦੇਣਾ? ਕੋਈ ਐ ਮੈਨੂੰ ਐਂ ਥੋੜ੍ਹਾ ਆਖਣ ਕੋਈ ਤੈਨੂੰ ਕੋਠਾ ਪਾ ਦਿੰਦੇ ਆ ਜਾਂ ਤੈਨੂੰ ਕੋਲੋਂ ਕੰਧ ਕਰ ਦਿੰਦੇ ਜਾਂ ਤੈਨੂੰ ਤੱਪੜ ਲਿਆ ਦਿੰਦੇ, ਉਹ ਤਾਂ ਗੱਲ ਨਹੀਂ ਹੈਗੀ।
ਹੂੰ।
ਉਹ ਨਹੀਂ ਮੈਨੂੰ ਕੋਈ ਵੀ ਮਦਦ ਹੈਗੀ। ਉਹ ਤਾਂ ਜੇ ਮੈਂ ਮਿੰਨਤਾਂ ਵੀ ਕਰੀ ਜਾਊਂਗੀ ਤਾਂ ਵੀ ਨਹੀਂ ਮੈਨੂੰ ਜੁੜਦਾ।
ਹੂੰ।
ਜੇ ਸਾਨੂੰ ਕੋਠਾ ਹੀ ਪਾ ਦੇ ਚਲੋ।
ਹੋਰ ਵੀ ਸਾਡੀ ਮਾੜਾ ਮੋਟੀ ਕੋਈ ਮਦਦ ਹੋ ਜਾਏ, ਚੱਲ ਸ਼ੈੱਡ ਹੀ ਪੈ ਜੇ, ਮੈਨੂੰ ਉਹ ਵੀ ਨਹੀਂ ਪਿਆ। ਮੈਂ ਤਾਂ ਬੜੀਆਂ ਤਰਲੇ ਲਏ, ਮੈਨੂੰ ਸ਼ੈੱਡ ਹੀ ਭਾਈ ਪਾ ਦਿਓ, ਹਾਏ ਮੈਨੂੰ ਦੋ ਦੋ ਕੁ ਮੰਜਿਆਂ ਤੇ ਪਾ ਦੇ, ਚੱਲ ਮੈਂ ਆਪਦਾ ਬੁੱਢੇ ਨੂੰ ਸੰਭਾਲ ਲੂੰਗੀ, ਚਲੋ ਉਹਦੇ 'ਚ ਬਹਿ ਜਾਂਗੇ, ਮੰਜਾ ਡਾਹ ਲਾਂਗੇ, ਉਹ ਵੀ ਨਹੀਂ। ਆ ਬੂਟੀ ਦਾ ਸ਼ੈੱਡ ਪਾਇਆ, ਇਹਦੇ 'ਚ ਉਹਦਾ ਸਮਾਨ ਪਿਆ, ਇੱਥੇ ਪੁੱਤ ਮੰਜਾ ਨਹੀਂ ਡਹਿੰਦਾ, ਮੈਂ ਬੜੀ ਔਖੀ ਹਾਂ, ਲੰਘਿਆ ਵੀ ਨਹੀਂ ਜਾਂਦਾ।
ਹੂੰ।
ਹੋਰ ਪੁੱਤ।
ਬਾਪੂ, ਤੁਹਾਡੇ ਪੈਰ ਤੇ ਕੀ ਕੀ ਹੋਇਆਗਾ?
ਇਹ ਮੈਂ ਮੈਂ ਡਿੱਗ ਪਈ ਤੇ ਨਲਕੇ ਗਈ।
ਅੱਛਾ।
ਹੱਥ ਧੋਣ ਲੱਗਾ, ਪਲਾਚੋ ਨਿਕਲਿਆ ਇੱਥੋਂ।
ਹੂੰ।
ਬਾਹਰ ਨਿਕਲਿਆ ਤਾਂ ਇੱਥੇ ਆਣ ਕੇ ਡਿੱਗ ਪਿਆ।
ਅੱਛਾ।
ਨਲਕੇ ਦੇ ਅੱਗੇ ਉੱਥੇ ਚੂੜਾ ਨਿਕਲ ਗਿਆ। ਨੌ ਮੇਰੀ ਇੱਥੇ ਇਹਨਾਂ ਮਾਵਾਂ ਦੇ ਚੁੱਕ ਕੇ ਮੰਜੀ ਤੇ ਪਾ ਤਾ। ਉਹ ਤੋਂ ਬਾਅਦ ਤਾਂ ਮੈਨੂੰ ਕੋਈ ਸੁਰਤ ਹੀ ਨਹੀਂ ਰਹੀ।
ਹੂੰ। ਅੱਛਾ, ਇਹਦਾ ਇਲਾਜ ਨਹੀਂ ਕਰਾਇਆ ਫਿਰ?
ਇਲਾਜ ਨਹੀਂ ਕਰਾਇਆ, ਇਲਾਜ ਕਰਾਉਣਾ ਹੀ ਕੋਈ ਕਿਹਨੂੰ ਕੋਈ ਕਰਾਉਣਾ ਹੋਵੇ ਆਖੀਏ ਕਿ ਕੋਈ ਕਰਾ ਕੇ ਲਿਆਵੋ।
ਹੂੰ। ਨਹੀਂ, ਅ, ਤੁਹਾਨੂੰ ਇੱਥੋਂ ਪਿੰਡ ਦੇ ਵਿੱਚੋਂ ਕੋਈ ਲਿਜਾਣ ਵਾਲੇ? ਕਿਉਂਕਿ ਪੰਜ ਲੱਖ ਵਾਲਾ ਕਾਰਡ ਬਣਿਆ ਬਣਿਆ ਤੁਹਾਡਾ ਉਹ?
ਪੰਜ ਲੱਖ ਵਾਲਾ ਹੈਗਾ ਕਾਰਡ ਮੇਰੇ ਕੋਲ ਤੇ ਲੈ ਕੇ ਨਹੀਂ ਕੋਈ ਜਾਂਦਾ।
ਹਾਂ।
ਲੈ ਕੇ ਕੌਣ ਜਾਵੇ ਸਾਨੂੰ?
ਅੱਛਾ, ਕਿੰਨੇ ਟਾਈਮ ਤੋਂ? ਚਾਰ ਸਾਲ ਹੋ ਗਏ?
ਹਾਂ, ਇਹਨੂੰ ਦੂਰੀ ਰਾਤ
ਨਹੀਂ, ਤਿੰਨ ਸਾਲ ਲੱਗ ਟੁੱਟੀ ਨੂੰ, ਤਿੰਨ
ਅੱਛਾ।
ਤਿੰਨ ਤਿੰਨ ਕੁ ਸਾਲ ਤੇ ਉਹਨੂੰ।
ਸਾਲ, ਹਾਂ, ਤਿੰਨ ਸਾਲ ਹੋ ਗਏ। ਮੁੰਡੇ ਮਰਨ ਤੋਂ ਸਾਲ ਕੁ ਮਗਰ ਟੁੱਟ ਗਈ।
ਹੂੰ।
ਮੰਜੀ ਮਰ ਕੇ ਪਿਆ ਭਰਾਵਾ। ਅੱਗੇ ਚੰਗਾ ਭਲਾ ਸੀ, ਕੰਮ ਕਰਦਾ, ਦਿਹਾੜੀ ਕਰਦੀ, ਟੱਪੇ ਨੂੰ ਕੰਮ ਜਾਈਦਾ ਸੀ, ਹੁਣ ਨਹੀਂ ਹੁੰਦਾ ਵਾ ਕੋਈ। ਅੱਗੇ ਇੱਕ ਨਰਮਾ ਚ ਇੱਥੇ ਆਪਣੇ ਨਰੇਗਾ ਚਲੇ ਨੇ, ਚਾਰ ਪੈਸੇ ਆਉਂਦੇ, ਹੁਣ ਕੋਈ ਨਹੀਂ ਜਾਇਆ।
ਹੂੰ।
ਮੰਜੀ ਮੱਲੀ ਪਿਆ, ਮੰਜੀ ਮਲ ਕੇ ਮੰਜੀ ਮਲ ਕੇ ਪਈ ਰਹੀ ਆ, ਸਾਰੀ ਇਸ ਤਰ੍ਹਾਂ ਹੀ ਪਈ ਰਹੀ ਆ, ਜਾਣ ਜੋਗਾ ਕਿਤੇ ਨਹੀਂ।
ਪਰਿਵਾਰ ਦਾ ਗੁਜ਼ਾਰਾ ਫਿਰ ਕਿਵੇਂ ਚੱਲਦਾ?
ਵੇਖੋ ਹੁਣ, ਵੇਖ ਲਓ ਤੁਸੀਂ, ਗੁਜ਼ਾਰਾ ਇਹੋ ਚੱਲਦਾ ਬਸ।
ਐ ਤੁਸੀਂ ਵੇਖ ਲਓ ਹੁਣ ਜੋ ਚੱਲੀ ਜਾਂਦਾ ਸਾਡੇ ਅੱਖਾਂ ਦੇ ਅੱਗੇ।
ਕੰਮ ਵਾਲਾ ਕੋਈ ਨਹੀਂ ਬੰਦਾ।
ਹੂੰ।
ਮੈਂ ਤਾਂ ਮੰਜੀ 'ਤੇ ਪੈ ਗਿਆ ਅਤੇ ਫਿਰ ਕੰਮ ਬੰਦ ਹੀ ਸਾਡਾ।
ਨਹੀਂ, ਪਿੰਡ ਦੇ ਵਿੱਚ ਲੀਡਰ ਬਹੁਤ ਆਉਂਦੇ ਆ, ਜਦੋਂ ਹਾਂ ਹੁਣ ਚੋਣਾਂ ਹੋਣਗੀਆਂ, ਹੁਣ ਆਉਣਗੇ, ਕਦੇ ਕਿਸੇ ਨੇ ਸਹਾਇਤਾ ਕੀਤੀ ਆ?
ਨਾ ਨਾ, ਕੋਈ ਸਹਾਇਤਾ ਨਹੀਂ ਕੀਤੀ ਸਾਡੀ, ਕੋਈ ਰੁਪਈਏ ਦੀ ਸਹਾਇਤਾ ਨਹੀਂ।
ਕਰਦੇ ਨਹੀਂ ਪੁੱਤ, ਸਾਡੀ ਸਹਾਇਤਾ ਨਹੀਂ ਕੋਈ ਕਰਦਾ ਜੀ।
ਹੂੰ। ਅੱਛਾ ਬਾਪੂ, ਇੱਕ ਨਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਜਿਹੜੇ ਮਜ਼ਦੂਰ ਜਿਨ੍ਹਾਂ ਦੇ ਕੋਠੇ ਡਿੱਗੇ ਹੋਏ ਆ, ਉਹ ਫਾਰਮ ਭਰ ਕੇ ਪੈਸੇ ਮਿਲ ਜਾਂਦੇ ਹੁੰਦੇ ਆ ਉਹ ਮਕਾਨ ਪਾਉਣ ਵਾਸਤੇ।
ਅੱਛਾ। ਹੂੰ।
ਤੁਹਾਡੇ ਪਿੰਡ ਦੇ ਵਿੱਚ ਇਹ ਸਕੀਮ ਤੁਹਾਨੂੰ ਮਿਲੀ ਆ ਕਿ ਨਹੀਂ ਮਿਲੀ?
ਨਹੀਂ ਮਿਲੀ, ਨਹੀਂ, ਕਿਸੇ ਨੂੰ ਨਹੀਂ ਮਿਲੀ।
ਅੱਛਾ।
ਇੱਕ ਬੰਦਾ ਹੈਗਾ, ਉਹਨੂੰ ਉਹਨੇ ਲੈ ਲਏ, ਪਤਾ ਨਹੀਂ ਕਿੰਨੇ ਲੈ ਲਿਆ ਕੇ ਉਹਨੇ ਦੋ ਕਮਰੇ ਪਾਏ।
ਹੂੰ।
ਸਾਡੇ ਨਹੀਂ ਆਏ।
ਨਹੀਂ, ਤੁਸੀਂ ਫਾਰਮ ਹੀ ਨਹੀਂ ਭਰੇ?
ਫਾਰਮ ਭਰੇ ਨਹੀਂ।
ਅੱਛਾ, ਦੱਸਿਆ ਹੀ ਨਹੀਂ ਕਿ ਤੁਹਾਨੂੰ ਪਤਾ ਹੀ ਨਹੀਂ ਸੀਗਾ?
ਨਹੀਂ, ਪਤਾ ਨਹੀਂ।
ਦੱਸੀ ਦਾ ਤਾਂ ਪੁੱਤ ਸਾਰਿਆਂ ਨੂੰ, ਪਰ ਸਾਡਾ ਅਜੇ ਸਾਡਾ ਨਹੀਂ ਕੰਮ ਬਣਦਾ।
ਹੂੰ। ਨਹੀਂ, ਅ, ਕੋਈ ਮੈਂਬਰ ਸਰਪੰਚ ਨੇ ਆ ਕੇ ਨਹੀਂ ਕਿਹਾ ਵੀ ਭਾਈ ਅਸੀਂ ਫਾਰਮ ਭਰਵਾ ਦਿੰਦੇ?
ਸਾਨੂੰ ਨਾ, ਕੋਈ ਨਹੀਂ ਆਖਿਆ ਸਾਨੂੰ, ਕਿਸੇ ਨਹੀਂ ਆਖਿਆ।
ਗਲੀ ਨਹੀਂ ਲੰਘਦੇ ਇੱਧਰ।
ਹੂੰ।
ਗਲੀ ਨਾ ਗਲੀ ਛੱਡੀ।
ਗਲੀ 'ਚ ਬੈਠੇ ਨੂੰ ਛੱਡ ਜਾਂਦੇ।
ਅੱਛਾ।
ਸਰਪੰਚ ਦਾ ਅੱਗੇ ਭੱਜਾ ਉਹਨਾਂ ਦੇ ਘਰੇ, ਉਹਨੂੰ ਲੜਿਆ।
ਹੂੰ। ਇਹ ਇਸ ਨਾ ਸਾਡੇ ਇਸ ਚੈਨਲ ਦੇ ਉੱਪਰ ਬਹੁਤ ਸਾਰੇ ਲੋਕ ਤੁਹਾਨੂੰ ਦੇਖ ਰਹੇ ਆ, ਉਹਨਾਂ ਨੂੰ ਲੋਕਾਂ ਨੂੰ ਕੀ ਬੇਨਤੀ ਕੀ ਕਰਨੀ ਚਾਹੁੰਦੇ ਆ?
ਹੂੰ। ਵੇਖੋ ਤੁਹਾਡੀ ਮਰਜ਼ੀ, ਜੋ ਮਰਜ਼ੀ ਕਰ
ਅਸੀਂ ਤਾਂ
ਸਹਾਇਤਾ ਕਰਨ ਤੇ।
ਹੂੰ।
ਸਾਨੂੰ
ਸਹਾਇਤਾ ਕਰੋ, ਜਿਹੜਾ ਸਹਾਇਤਾ ਕਰ
ਜਿੰਨੀ ਮਦਦ ਹੋ ਸਕਦੀ ਸਾਡੀ ਓਨੀ ਕਰੋ।
ਹਾਂਜੀ।
ਜਿੰਨੀ ਵੀ ਮਦਦ ਹੋ ਸਕਦੀ ਸਾਡੀ ਓਨੀ
ਜਿੰਨੀ ਮਦਦ ਕਰੋ।
ਹੂੰ।
ਓਨੀ ਕਰੋ। ਜੇ ਸਾਨੂੰ ਕਮਰਾ ਪਾ ਸਕਦੇ ਹੋ, ਕਮਰਾ ਪਾ ਦਿਓ।
ਹੂੰ।
ਵੀ ਜਿੰਨੀ ਵੀ ਹੋ ਸਕਦੀ, ਜਿਹੜਾ ਅਸੀਂ ਆਪਣੇ ਜਿਹੜੇ ਕੋਈ ਦੋ ਸਾਲ ਸਾਡੀ ਜ਼ਿੰਦਗੀ ਹੈਗੀ ਉਹ ਤਾਂ ਵੇਖੀਏ ਵੀ ਚੱਲ ਹਾਂ ਦੁਨੀਆਂਦਾਰੀ 'ਚ ਅਸੀਂ ਵੀ ਆਏ ਸਾਂ।
ਹੂੰ।
ਵੀ ਸਾਡਾ ਬਹੁਤ ਮੰਦਾ ਹਾਲ ਹੈ ਹੁਣ।
ਸਾਡੇ ਮੰਦੇ ਹਾਲ।
ਵੀ ਕਿਹਨੂੰ ਆਖੀਏ, ਕਿਹਨੂੰ ਕਰੀਏ?
ਹੂੰ।
ਕੋਈ ਭੈਣ ਭਰਾ ਨਹੀਂ ਹੁਣ, ਕੋਈ ਨਹੀਂ ਸਹਾਇਤਾ ਸਾਨੂੰ ਦਿੰਦਾ ਕੋਈ ਨਹੀਂ।
ਕਰਨ ਵਾਲਾ ਕੋਈ ਨਹੀਂ। ਤੈਨੂੰ ਦੱਸਿਆ, ਇਕੱਲਾ ਮੁੰਡਾ ਹੀ ਮਰ ਗਿਆ, ਇੱਕ ਛੋਟਾ ਜਿਹਾ ਮੁੰਡਾ, ਉਹ ਲੋੜ ਦੇਣਾ।
ਹੁਣ ਤਾਂ ਥੂ ਥੂ ਕਰਕੇ ਲੰਘਦੇ ਭੈਣ ਭਰਾ ਵੀ ਸਾਡੇ ਤੋਂ।
ਹੂੰ।
ਹੋਰ ਪੁੱਤ ਹੁਣ ਕੋਈ ਵਾਹ ਨਹੀਂ ਹੁਣ ਸਾਡੀ।
ਸੋ ਦੋਸਤੋ, ਇਹ ਸੀ ਗੱਲਬਾਤ ਉਸ ਬੇਬਸ ਮਾਂ ਪਿਓ ਦੇ ਨਾਲ, ਮਾਤਾ ਪਿਤਾ ਦੇ ਨਾਲ, ਜਿਹੜੇ ਜਿਨ੍ਹਾਂ ਦਾ ਬੱਚਾ ਭਰ ਜਵਾਨੀ ਦੇ ਵਿੱਚ ਇਹਨਾਂ ਤੋਂ ਵਿਛੜ ਗਿਆ ਔਰ ਜਿਹਦੀ ਉਡੀਕ ਨੂੰ ਲੈ ਕੇ ਇਹ ਹਮੇਸ਼ਾ ਇਸ ਆਸ ਦੇ ਵਿੱਚ ਬੈਠੇ ਆ ਕਿ ਕੋਈ ਆ ਕੇ ਸਾਡੀ ਮਦਦ ਕਰੂਗਾ, ਪਰ ਕਿਸੇ ਨੇ ਇਹਨਾਂ ਦਾ ਪੁੱਤ ਨਹੀਂ ਬਣ ਜਾਣਾ। ਪਰ ਇੱਕ ਗੱਲ ਇਸ ਵੀਡੀਓ ਦੇ ਰਾਹੀਂ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਚਾਹੁੰਦੇ ਆ ਕਿ ਸਾਡੇ ਪੰਜਾਬ ਦੇ ਵਿੱਚ ਅਜਿਹੀਆਂ ਬਹੁਤ ਸਾਰੀਆਂ ਸੰਸਥਾਵਾਂ ਨੇ, ਅਜਿਹੀਆਂ ਬਹੁਤ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਨੇ, ਜਿਹੜੀਆਂ ਹਮੇਸ਼ਾ ਇਸ ਤਰ੍ਹਾਂ ਦੇ ਲੋਕਾਂ ਦੀ ਮਦਦ ਕਰਦੀਆਂ ਕਰਦੀਆਂ ਨੇ। ਔਰ ਜਿਹੜੇ ਕੁਝ ਲੋਕ ਬਾਹਰ ਬੈਠੇ ਇਸ ਵੀਡੀਓ ਨੂੰ ਦੇਖ ਰਹੇ ਆ, ਜਿਹੜੇ ਫਾਈਨੈਂਸ਼ੀਅਲੀ ਇਹਨਾਂ ਦੀ ਹੈਲਪ ਨਹੀਂ ਕਰ ਸਕਦੇ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰੋ ਕਿ ਇਸ ਬੇਬਸ ਬੇਬੇ ਬਾਪੂ ਦੀ ਹੈਲਪ ਆ ਜਿਹੜੀ ਉਹ ਹੋ ਸਕੇ, ਇੱਕ ਕੋਠਾ ਜਿਹੜਾ ਇਹਨਾਂ ਨੂੰ ਅ, ਪਵਾ ਪਵਾ ਕੇ ਦਿੱਤਾ ਜਾ ਸਕੇ। ਅਸੀਂ ਵੀ ਆਪਦੇ ਚੈਨਲ ਵੱਲੋਂ ਵੀ ਇਹ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੀ ਕੁਛ ਨਾ ਕੁਛ ਸਹਾਇਤਾ ਜਿਹੜੀ ਆ ਉਹ ਜ਼ਰੂਰ ਕੀਤੀ ਜਾਵੇ। ਔਰ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਫੇਰ ਇਹੀ ਮੈਸੇਜ ਲਾਉਣੇ ਆ ਕਿ ਜਿੰਨੀ ਵੀ ਇਸ ਪਰਿਵਾਰ ਦੀ ਸਹਾਇਤਾ ਹੋ ਸਕਦੀ ਆ, ਉਨੀ ਥੋੜ੍ਹੀ ਆ। ਤੁਸੀਂ ਜੁੜੇ ਰਹੋ Maur Television ਦੇ ਨਾਲ। ਮੈਂ ਸੁਖਪ੍ਰੀਤ ਮੌੜ, ਬਹੁਤ ਬਹੁਤ ਧੰਨਵਾਦ।